ਜੀ ਆਇਆਂ ਨੂੰ ਪਿਆਰੇ ਵਿਦਿਆਰਥੀਓ, ਨੌਵੀਂ ਜਮਾਤ ਦੀ ਵਿਗਿਆਨ ਦੀ ਕਿਤਾਬ ਦਾ ਅਧਿਆਇ ਦੂਜਾ, ਕੀ ਸਾਡੇ ਆਲੇ ਦੁਆਲੇ ਦੇ ਪਦਾਰਥ ਸ਼ੁੱਧ ਹਨ? ਪੰਨਾ ਨੰਬਰ 27 ਤੇ ਆਏ ਦੋ ਸਵਾਲ ਇਸ ਵੀਡੀਓ 'ਚ ਕਰਾਂਗੇ। ਸੋ ਤੁਸੀਂ ਵੀਡੀਓ ਨੂੰ ਬੜੇ ਧਿਆਨ ਦੇ ਨਾਲ ਦੇਖੋ, ਸੁਣੋ ਅਤੇ ਸਮਝੋ। ਉੱਤਰ ਆਪਣੀ ਕਾਪੀ ਵਿੱਚ ਉਤਾਰ ਲਓ, ਪਰ ਮਗਰੋਂ ਦੀ ਇਹਨਾਂ ਸਵਾਲਾਂ ਨੂੰ ਆਪਣੇ ਆਪ, ਉੱਤਰਾਂ ਨੂੰ ਆਪਣੇ ਆਪ ਲਿਖਣ ਦਾ ਅਭਿਆਸ ਵੀ ਜ਼ਰੂਰ ਕਰੋ। ਆਓ ਸ਼ੁਰੂ ਕਰੀਏ। ਇਸੇ ਚੈਨਲ ਤੇ ਪਿਆਰੇ ਵਿਦਿਆਰਥੀਓ, ਤੁਹਾਡੀ ਨੌਵੀਂ ਜਮਾਤ ਨਾਲ ਜੁੜੀਆਂ ਦੂਜੇ ਵਿਸ਼ਿਆਂ ਦੀ ਕੁਝ ਹੋਰ ਪਲੇਲਿਸਟਾਂ ਵੀ ਹਨ। ਚੈਨਲ ਤੇ ਜਾ ਕੇ ਪਲੇਲਿਸਟ ਤੇ ਟੈਪ ਕਰੋ, ਸੂਚੀ ਨੂੰ ਸਕਰੋਲ ਕਰੋ, ਤੁਹਾਨੂੰ ਉੱਥੇ ਮਿਲਣਗੀਆਂ 9th English MCB, 9th English literature, 9th grammar, 9th science English medium ਵਿੱਚ, 9ਵੀਂ ਵਿਗਿਆਨ ਅਸੀਂ ਕਰਦੇ ਪਏ ਹਾਂ, ਫਿਰ 9th math notes, ਫਿਰ 9ਵੀਂ ਗਣਿਤ punjabi ਮੀਡੀਅਮ, ਫਿਰ 9th math PSEB ਆਪਣੇ ਇੰਗਲਿਸ਼ ਮੀਡੀਅਮ ਦੇ ਵਿੱਚ। ਫਿਰ ਬੱਚਿਓ math shortcuts and tricks, math concepts, ਗਣਿਤ ਦੇ ਸਿਧਾਂਤ ਤੇ ਤੁਹਾਡੀ ਜਨਰਲ ਨੌਲੇਜ ਨੂੰ ਵਧਾਉਣ ਲਈ ਪਲੇਲਿਸਟ ਹੈਗੀ ਐਬਰੀਵੇਸ਼ਨਸ, ਜਿਹਦੇ 'ਚ ਅਲੱਗ-ਅਲੱਗ ਵਿਸ਼ਿਆਂ ਦੀ ਐਬਰੀਵੇਸ਼ਨਸ ਨੂੰ ਵਿਸਤ੍ਰਿਤ ਰੂਪ ਦੇ ਕੇ ਸਮਝਾਇਆ ਗਿਆ ਹੈ। ਸੋ ਤੁਸੀਂ ਇਹਨਾਂ ਪਲੇਲਿਸਟਾਂ ਨੂੰ ਖੋਲ੍ਹ ਕੇ ਇਹਨਾਂ 'ਚ ਪਈ ਵੀਡੀਓਜ਼ ਵੀ ਜ਼ਰੂਰ ਦੇਖੋ। ਆਓ ਦੇਖੀਏ ਬੱਚਿਓ ਆਉਣ ਵਾਲੇ ਸਵਾਲ। ਹੇਠ ਲਿਖਿਆਂ ਨੂੰ ਭੌਤਿਕ ਰਸਾਇਣਿਕ ਪਰਿਵਰਤਨਾਂ ਵਿੱਚ ਵਰਗੀਕ੍ਰਿਤ ਕਰੋ। ਸੋ ਇਹ ਬੱਚਿਓ ਇੱਦਾਂ ਸੂਚੀ ਦਿੱਤੀ ਹੈ। ਸਭ ਨੂੰ ਪਤਾ ਹੋਣਾ ਚਾਹੀਦਾ ਕਿ ਭੌਤਿਕ ਪਰਿਵਰਤਨ ਤੇ ਰਸਾਇਣਿਕ ਪਰਿਵਰਤਨ ਕਿਹੜੇ ਹੁੰਦੇ ਨੇ। ਮੋਟਾ ਮੋਟਾ ਹੈ ਕਿ ਬੱਚਿਓ ਰਸਾਇਣਿਕ ਪਰਿਵਰਤਨ ਦੇ ਵਿੱਚ ਨਵਾਂ ਪਦਾਰਥ ਜਾਂ ਨਵੇਂ ਪਦਾਰਥ ਬਣਦੇ ਹਨ, ਪਰ ਭੌਤਿਕ ਪਰਿਵਰਤਨ ਦੇ ਵਿੱਚ ਨਵਾਂ ਪਦਾਰਥ ਕੋਈ ਨਹੀਂ ਬਣਦਾ। ਆਓ ਦੇਖੀਏ ਹੁਣ ਇਹਨੂੰ ਕਰਦੇ ਹਾਂ। ਸੋ ਭੌਤਿਕ ਪਰਿਵਰਤਨ ਵਿੱਚ ਰੁੱਖਾਂ ਦਾ ਕੱਟਣਾ, ਭਾਵੇਂ ਬੱਚਿਓ ਉਹ ਜਿਹੜਾ ਬਾਲਾ ਹੈਗਾ, ਤਣਾ ਹੈਗਾ, ਉਹਦਾ ਆਕਾਰ ਬਦਲ ਜਾਂਦਾ, ਪਰ ਲੱਕੜ ਤੇ ਲੱਕੜ ਹੀ ਰਹਿੰਦੀ ਹੈ ਨਾ, ਕੋਈ ਨਵਾਂ ਪਦਾਰਥ ਨਹੀਂ ਬਣਦਾ। ਫਿਰ ਮੱਖਣ ਦਾ ਇੱਕ ਬਰਤਨ ਵਿੱਚ ਪਿਘਲਣਾ, ਪਿਘਲ ਗਿਆ ਛੱਡ ਦਿਓ, ਮੜੀ ਆਪਣਾ ਗਰਮੀਆਂ 'ਚ ਰੱਖ ਦਿਓ ਬਾਹਰ, ਫਰਿੱਜ 'ਚੋਂ ਕੱਢ ਕੇ ਪਿਘਲ ਜਾਏਗਾ, ਮੁੜ ਕੇ ਫਰਿੱਜ 'ਚ ਰੱਖ ਦਿਓ, ਫਿਰ ਮੱਖਣ ਬਣ ਜਾਏਗਾ। ਨਵਾਂ ਪਦਾਰਥ ਕੋਈ ਨਹੀਂ ਬਣਦਾ, ਠੋਸ ਤੋਂ ਦਰਵਿਤ ਹੋ ਜਾਂਦਾ, ਪਰ ਉਹ ਨਵਾਂ ਪਦਾਰਥ ਕੋਈ ਨਹੀਂ ਬਣਦਾ। ਫਿਰ ਪਾਣੀ ਦਾ ਉਬਲ ਕੇ ਵਾਸ਼ਪ ਬਣਨਾ, ਉਹ ਦਰਵ ਤੋਂ ਵਾਸ਼ਪ ਰੂਪ ਆ ਗਿਆ, ਪਰ ਉਸੀ ਭਾਫ ਨੂੰ ਮਤਲਬ ਦਰਵਿਤ ਕਰਕੇ ਮੁੜ ਕੇ ਦਰਵ ਬਣਾਇਆ ਜਾ ਸਕਦਾ, ਮੁੜ ਕੇ ਪਾਣੀ ਬਣਾਇਆ ਜਾ ਸਕਦਾ ਹੈਗਾ। ਸੋ ਇਹ ਵੀ ਕੋਈ ਇੱਕ ਰਸਾਇਣਿਕ ਕਿਰਿਆ ਨਹੀਂ ਹੈਗੀ, ਰਸਾਇਣਿਕ ਪਰਿਵਰਤਨ ਨਹੀਂ ਹੈਗਾ, ਭੌਤਿਕ ਪਰਿਵਰਤਨ ਹੈਗਾ। ਫਲਾਂ ਤੋਂ ਸਲਾਦ ਬਣਾਉਣਾ, ਫਲ ਕੱਟ ਲਏ, ਸੇਬ ਦੇ ਚਾਰ ਟੋਟੇ ਕਰਤੇ, ਪਰ ਸੇਬ ਹੀ ਰਿਹਾ, ਹੈ ਨਾ, ਜਾਂ ਸੰਤਰੇ ਛਿੱਲਿਆ, ਜਾਂ ਵਿੱਚ ਟਮਾਟਰ ਕੱਟ ਕੇ ਪਾਤੇ, ਖੀਰਾ ਕੱਟ ਕੇ ਪਾਤਾ, ਖੀਰਾ ਖੀਰਾ ਹੀ ਰਿਹਾ, ਉਹਦੇ ਆਕਾਰ ਬਦਲ ਗਏ, ਆਕਾਰ ਛੋਟੇ ਹੋ ਗਏ, ਪਰ ਕੋਈ ਨਵੀਂ ਚੀਜ਼ ਨਹੀਂ ਬਣੀ। ਫਿਰ ਪਾਣੀ ਵਿੱਚ ਸਧਾਰਨ ਨਮਕ ਦਾ ਘੁਲਣਾ, ਤੇ ਬੱਚਿਓ ਪਾਣੀ ਵਿੱਚ ਜਿਹੜਾ ਲੂਣ ਘੁਲਿਆ ਉਹ ਇੱਕ ਘੋਲ ਬਣ ਗਿਆ, ਪਰ ਨਵਾਂ ਪਦਾਰਥ ਫਿਰ ਵੀ ਕੋਈ ਨਹੀਂ ਬਣਿਆ। ਉਸ ਲੂਣ ਨੂੰ ਪਾਣੀ ਵਿੱਚੋਂ ਮੁੜ ਕੇ ਫਿਰ ਕੱਢਿਆ ਜਾ ਸਕਦਾ। ਉਸੀ ਲੂਣ ਵਾਲੇ ਘੋਲ ਨੂੰ ਤੁਸੀਂ ਪਰਾਤ ਦੇ ਵਿੱਚ ਪਾ ਕੇ ਧੁੱਪੇ ਰੱਖ ਦਿਓ, ਪਾਣੀ ਸਾਰਾ ਉੱਡ ਜਾਏਗਾ ਤੇ ਲੂਣ ਪਿੱਛੇ ਰਹਿ ਜਾਏਗਾ। ਸੋ ਪਾਣੀ ਨੂੰ ਵੱਖ ਕੀਤਾ ਜਾ ਸਕਦਾ, ਲੂਣ ਨੂੰ ਵੱਖ ਕੀਤਾ ਜਾ ਸਕਦਾ, ਨਵਾਂ ਪਦਾਰਥ ਕੋਈ ਨਹੀਂ ਬਣਿਆ। ਠੀਕ ਹੈ, ਭਾਵ ਪਾਣੀ ਦੇ ਵਿੱਚ ਲੂਣ ਦੇ ਵਿੱਚ ਕੋਈ ਰਸਾਇਣਿਕ ਕਿਰਿਆ ਨਹੀਂ ਹੋਈ ਤੇ ਨਵਾਂ ਪਦਾਰਥ ਕੋਈ ਨਹੀਂ ਬਣਿਆ।
ਹੁਣ ਦੇਖੀਏ ਰਸਾਇਣਿਕ ਪਰਿਵਰਤਨ। ਲੋਹੇ ਦੀ ਅਲਮਾਰੀ ਨੂੰ ਜੰਗ ਲੱਗਣਾ, ਇਹ ਨਵਾਂ ਪਦਾਰਥ ਹੈ। ਜਿਹੜਾ ਜੰਗ ਹੈਗਾ, ਇੱਕ ਨਵਾਂ ਰਸਾਇਣਿਕ ਪਦਾਰਥ ਹੈ ਜਿਹਨੂੰ ਅਸੀਂ ਆਇਰਨ ਆਕਸਾਈਡ ਕਹਿੰਦੇ ਹਾਂ, ਠੀਕ ਹੈ। ਫਿਰ ਬਿਜਲੀ ਦਾ ਪਾਣੀ ਵਿੱਚੋਂ ਲੰਘਣਾ ਅਤੇ ਇਸ ਦਾ ਹਾਈਡਰੋਜਨ ਅਤੇ ਆਕਸੀਜਨ ਵਿੱਚ ਵਿਘਟਨ। ਸੋ ਇਹਦੇ ਬਣ ਗਏ ਦੋ ਨਵੇਂ ਚੀਜ਼ ਬਣ ਗਏ, H2O ਹੁੰਦਾ ਤੇ ਹਾਈਡਰੋਜਨ ਤੇ ਆਕਸੀਜਨ ਨਵੀਆਂ ਗੈਸਾਂ ਬਣ ਜਾਂਦੀਆਂ। ਫਿਰ ਲੱਕੜੀ ਅਤੇ ਕਾਗਜ਼ ਦਾ ਜਲਣਾ ਬੱਚਿਓ, ਇਹ ਵੀ ਰਸਾਇਣਿਕ ਪ੍ਰਕਿਰਿਆ ਹੈ ਕਿ ਜੋ ਕਾਰਬਨ ਡਾਈਆਕਸਾਈਡ, ਕਾਰਬਨ ਮੋਨੋਆਕਸਾਈਡ ਇਹ ਸੁਆਹ ਪਿੱਛੇ ਬਣ ਜਾਂਦੀ ਹੈ, ਹਨਾ, ਭੁੱਬਲ ਰਹਿ ਜਾਂਦੀ ਹੈ ਤੇ ਗੈਸਾਂ ਨਵੇਂ, ਸੋ ਨਵੇਂ ਪਦਾਰਥ ਬਣਦੇ ਨੇ। ਸੋ ਇਹ ਮੁੱਢਲੀ ਜਾਣਕਾਰੀ ਭੌਤਿਕ ਪਰਿਵਰਤਨ ਦੀ, ਰਸਾਇਣਿਕ ਪਰਿਵਰਤਨ ਦੀ ਅਸੀਂ ਪਹਿਲਾਂ ਵੀ ਪੜ੍ਹ ਚੁੱਕੇ ਹਾਂ, ਪਿਛਲੀ ਕਲਾਸਾਂ 'ਚ ਵੀ ਪੜ੍ਹ ਚੁੱਕੇ ਹਾਂ, ਇਹ ਸਾਨੂੰ ਪਤਾ ਹੋਣਾ ਚਾਹੀਦਾ ਹੈ। ਅਗਲਾ ਆ ਗਿਆ, ਆਪਣੇ ਆਲੇ ਦੁਆਲੇ ਦੀਆਂ ਵਸਤੂਆਂ ਨੂੰ ਸ਼ੁੱਧ ਪਦਾਰਥ ਜਾਂ ਮਿਸ਼ਰਣ ਵਿੱਚ ਵੰਡਣ ਦੀ ਕੋਸ਼ਿਸ਼ ਕਰੋ। ਸੋ ਸ਼ੁੱਧ ਪਦਾਰਥ ਵਜੋਂ ਅਸੀਂ ਲੋਹਾ ਲੈ ਸਕਦੇ ਹਾਂ, ਸ਼ੁੱਧ ਲੋਹਾ ਹੁੰਦਾ Fe, iron ਜਿਹਦਾ ਉਹਦਾ ਨਿਸ਼ਾਨ ਹੈਗਾ। ਕਸ਼ੀਦਤ ਪਾਣੀ, ਆਮ ਪਾਣੀ ਨਹੀਂ, ਕਸ਼ੀਦਤ ਪਾਣੀ, ਡਿਸਟਿਲਡ ਵਾਟਰ। ਫਿਰ 24 ਕੈਰਟ ਦਾ ਸੋਨਾ, ਠੀਕ ਹੈ, 24 ਕੈਰਟ ਦਾ, ਜੇ ਹੋਰ ਕੁਛ ਨਹੀਂ ਰਲਾਇਆ ਹੋਇਆ, ਤੇ ਨਮਕ, ਸੋਡੀਅਮ ਕਲੋਰਾਈਡ, ਠੀਕ ਹੈ। ਹੁਣ ਟੂਟੀ ਦਾ ਪਾਣੀ, ਇਹ ਮਿਸ਼ਰਣ ਹੈ ਬੱਚਿਓ। ਟੂਟੀ ਦਾ ਪਾਣੀ, ਕਸ਼ੀਦਤ ਪਾਣੀ ਸਿਰਫ H2O ਹੁੰਦਾ ਹੈ, ਪਰ ਟੂਟੀ ਦੇ ਪਾਣੀ ਵਿੱਚ ਭਾਵੇਂ ਬਹੁਤ ਘੱਟ ਮਾਤਰਾ ਦੇ ਵਿੱਚ ਖਣਿਜ ਘੁਲੇ ਹੋਏ ਹੁੰਦੇ ਹਨ, ਠੀਕ ਹੈ। ਸੋ ਮੈਗਨੀਸ਼ੀਅਮ ਹੋ ਸਕਦਾ ਥੋੜ੍ਹਾ ਜਿਹਾ, ਕੈਲਸ਼ੀਅਮ ਹੋ ਸਕਦਾ ਜਾਂ ਹੋਰ ਤੱਤ ਵੀ ਹੋ ਸਕਦੇ ਨੇ। ਸੋ ਟੂਟੀ ਦਾ ਪਾਣੀ ਮਿਸ਼ਰਣ ਹੈ। ਪਿੱਤਲ, ਪਿੱਤਲ ਬੱਚਿਓ ਕਾਪਰ ਤੇ ਜ਼ਿੰਕ, ਭਾਵ ਜਿਸਤ ਅਤੇ ਤਾਂਬਾ ਦਾ ਮਿਸ਼ਰਣ ਹੈਗਾ। ਸੋ ਪਿੱਤਲ। ਸਟੀਲ, ਸਟੀਲ ਵੀ ਲੋਹੇ ਦੇ ਵਿੱਚ ਕ੍ਰੋਮੀਅਮ, ਨਿਕਲ, ਇੱਦਾਂ ਦੀ ਧਾਤਾਂ ਰਲਾ ਕੇ ਫਿਰ ਸਟੀਲ ਬਣਾਇਆ ਜਾਂਦਾ ਹੈਗਾ। ਸੋ ਮਿੱਟੀ ਵਿੱਚ ਕਈ ਚੀਜ਼ਾਂ ਹੈਗੀਆਂ, ਹਨਾ, ਸਿਲਿਕਾ ਹੈਗੀ ਹੈ, ਆਕਸੀਜਨ ਹੈਗੀ ਹੈ, ਹੋਰ ਬੜਾ ਕੁਝ ਹੁੰਦਾ ਹੈ। ਹਵਾ, ਹਵਾ ਵੀ ਮਿਸ਼ਰਣ ਹੈ ਬੱਚੇ, ਹਵਾ 'ਚ ਨਾਈਟ੍ਰੋਜਨ ਵੀ ਹੈਗੀ ਹੈ, ਆਕਸੀਜਨ ਵੀ ਹੈਗੀ ਹੈ, ਕਾਰਬਨ ਡਾਈਆਕਸਾਈਡ ਗੈਸ ਵੀ ਹੈਗੀ ਹੈ, ਆਰਗਨ ਵੀ ਹੈਗੀ ਹੈ ਤੇ ਓਜ਼ੋਨ ਵੀ ਹੈਗੀ ਹੈ ਤੇ ਆਪਣਾ ਇਹ ਪਾਣੀ ਦੇ ਵਾਸ਼ਪ ਵੀ ਹੈਗੇ ਨੇ, ਠੀਕ ਹੈ ਨਾ। ਹੁਣ ਦੁੱਧ, ਦੁੱਧ ਵਿੱਚ ਬੱਚਿਓ ਲੈਕਟੋਜ਼ ਵੀ ਹੈਗੀ ਹੈ, ਪ੍ਰੋਟੀਨ ਵੀ ਹੈਗੀ ਹੈ, ਕਾਰਬੋਹਾਈਡਰੇਟ ਵੀ ਹੈਗਾ, ਪਾਣੀ ਵੀ ਹੈਗਾ, ਬੜਾ ਕੁਛ ਹੈਗਾ। ਸੋ ਖੂਨ, ਉਹਦੇ ਵਿੱਚ ਹੀ ਬੜਾ ਕੁਛ ਹੁੰਦਾ ਬੱਚਿਓ। ਖੂਨ ਵਿੱਚ ਪਲਾਜ਼ਮਾ ਵੀ ਹੁੰਦਾ, ਰੈੱਡ ਬਲੱਡ ਸੈੱਲ ਵੀ ਹੁੰਦੇ ਨੇ, ਵਾਈਟ ਬਲੱਡ ਸੈੱਲ ਵੀ ਹੁੰਦੇ ਨੇ, ਪਲੇਟਲੇਟਸ ਵੀ ਹੁੰਦੇ ਨੇ ਤੇ ਹੋਰ ਕਈ ਚੀਜ਼ਾਂ, ਆਕਸੀਜਨ ਘੁਲੀ ਹੋਈ ਵੀ ਹੋ ਸਕਦੀ ਹੈ ਤੇ ਆਪਣਾ ਕਾਰਬਨ ਡਾਈਆਕਸਾਈਡ ਵੀ ਘੁਲੀ ਹੋਈ ਹੋ ਸਕਦੀ ਹੈ। ਸੋ ਡਿਪੈਂਡ ਕਰਦਾ ਕਿੱਥੋਂ ਦੀ ਖੂਨ ਉਹ ਕੱਢਿਆ ਗਿਆ, ਆਰਟਰੀ ਚੋਂ ਕੱਢਿਆ ਗਿਆ, ਵੇਨ ਚੋਂ ਕੱਢਿਆ ਗਿਆ। ਸੋ ਖੂਨ ਵਿੱਚ ਵੀ, ਖੂਨ ਵੀ ਇੱਕ ਮਿਸ਼ਰਣ ਹੈਗਾ। ਸੋ ਇੱਦਾਂ ਦੀ ਤੁਸੀਂ ਹੋਰ ਵੀ ਚੀਜ਼ਾਂ ਸੋਚੋ ਤੇ ਆਪਣੇ ਆਲੇ ਦੁਆਲੇ ਮੈਂ ਇੰਨੇ ਤੁਹਾਨੂੰ ਉਦਾਹਰਨ ਦੇ ਦਿੱਤੇ ਨੇ ਤੁਹਾਨੂੰ ਸੇਧ ਦੇਣ ਲਈ, ਤੁਹਾਡੇ ਵਿਚਾਰਨ ਲਈ। ਤੁਸੀਂ ਵੀ 2, 3, 4 ਹੋਰ ਸੋਚ ਕੇ ਸ਼ੁੱਧ ਪਦਾਰਥ ਤੇ ਮਿਸ਼ਰਣ ਦੇ ਬਾਰੇ ਲਿਖੋ ਤੇ ਜੇ ਤੁਹਾਨੂੰ ਕੋਈ ਸ਼ੱਕ ਹੈਗਾ ਤੇ ਤੁਸੀਂ ਕਮੈਂਟਸ ਵਿੱਚ ਪਾ ਸਕਦੇ ਹੋ ਤੇ ਮੈਂ ਤੁਹਾਨੂੰ ਦੱਸ ਦਾਂਗਾ ਕਿ ਤੁਹਾਡਾ ਜਵਾਬ ਸਹੀ ਹੈ ਜਾਂ ਨਹੀਂ। ਸੋ ਪਿਆਰੇ ਵਿਦਿਆਰਥੀਓ, ਤੁਸੀਂ ਇਸੇ ਤਰ੍ਹਾਂ ਨੇਮ ਨਾਲ, ਉਤਸ਼ਾਹ ਨਾਲ, ਅਨੁਸ਼ਾਸਨ ਨਾਲ ਆਪਣੀ ਪੜ੍ਹਾਈ ਕਰੀ ਚਲੋ ਤੇ ਅਗਲੇ ਵੀਡੀਓ ਤੱਕ ਲਈ ਰੱਬ ਰਾਖਾ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।